Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਜ਼ਿਲ੍ਹਾ ਬਠਿੰਡਾ ਦਾ ਪਿੰਡ ਨਥਾਣਾ ਤੇ ਇਸ ਪਿੰਡ ਨਥਾਣਾ ਦੇ ਵਿੱਚ ਅੱਜ ਨਗਰ ਪੰਚਾਇਤ ਦੀ ਚੋਣ ਹੋਣੀ ਸੀ, ਜਿਹੜੀ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਹੈ। ਇੱਥੇ ਨਾਇਬ ਤਹਿਸੀਲਦਾਰ ਨੂੰ ਪ੍ਰਬੰਧਕ ਲਾਇਆ ਹੋਇਆ ਸੀ, ਪਰ ਅੱਜ ਜਿਹੜੀ ਚੋਣ ਦਾ ਸਮਾਂ ਰੱਖਿਆ ਸੀ, ਉਸ ਵਕਤ ਨਾਇਬ ਤਹਿਸੀਲਦਾਰ ਸਾਹਿਬ ਦੇ ਬਾਰੇ ਜਦੋਂ ਪਤਾ ਲੱਗਿਆ ਕਿ ਉਹ ਛੁੱਟੀ ਤੇ ਨੇ, ਉਸ ਤੋਂ ਬਾਅਦ ਦੇ ਵਿੱਚ ਇੱਥੋਂ ਜਿਹੜੇ ਐਮਸੀ ਨੇ ਜਾਂ ਹੋਰ ਨੁਮਾਇੰਦੇ ਨੇ ਨਗਰ ਪੰਚਾਇਤ ਦੇ, ਉਹਨਾਂ ਨੇ ਮਿਲ ਕੇ ਕਾਰਜ ਸਾਧਕ ਅਫਸਰ ਨੂੰ ਇੱਥੇ ਬੰਦੀ ਬਣਾ ਲਿਆ, ਅੰਦਰ ਅ, ਉਹਨਾਂ ਨੂੰ ਰੱਖਿਆ ਹੋਇਆ। ਮੰਗ ਇਹ ਹੈ ਕਿ ਜਦੋਂ ਤੱਕ ਚੋਣ ਨਹੀਂ ਹੁੰਦੀ, ਅਸੀਂ ਇਹਨਾਂ ਅਧਿਕਾਰੀਆਂ ਨੂੰ ਜਾਣ ਨਹੀਂ ਦੇਵਾਂਗੇ। ਤੇ ਇਹਦੇ ਬਾਰੇ ਇਹ ਵੀ ਪਤਾ ਲੱਗਿਆ ਕਿ ਇਹ ਜਿਹੜੇ ਐਮਸੀਜ਼ ਨੇ, ਇਹ ਤਾਂ ਬਹੁਤ ਅ, ਪਹਿਲਾਂ ਦੇ ਆਏ ਹੋਏ ਨੇ ਤੇ ਜਿਹੜੀ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ, ਉਹ ਬਹੁਤ ਲੇਟ ਮਿਲਦੀ ਹੈ ਕਿ ਨਾਇਬ ਤਹਿਸੀਲਦਾਰ ਨਹੀਂ ਆ ਰਹੇ। ਕਾਰਨ ਤੇ ਦੋਸ਼ ਜਿਹੜੇ ਆ, ਉਹ ਸੁਣਦੇ ਆ ਇਹਨਾਂ ਐਮਸੀਜ਼ ਤੋਂ।
ਅੱਜ ਜੀ ਸਾਡੀ ਤੀਹ ਤਰੀਕ ਦੀ ਚੋਣ ਸੀ ਮੀਤ ਪ੍ਰਧਾਨ ਤੇ ਪ੍ਰਧਾਨ ਦੀ ਜੀ।
ਅੱਛਾ।
ਭੁੱਚੋ ਵੀ ਅੱਜ ਚੋਣ ਸੀ, ਭੁੱਚੋ ਦਾ ਚੋਣ ਕਰਾਤੀ ਜੀ ਮੀਤ ਪ੍ਰਧਾਨ ਦੀ, ਇੱਥੇ ਚੋਣ ਨਹੀਂ ਕਰਵਾਈ। ਇੱਥੇ ਕਨਵੀਨਰ ਨਾਇਬ ਤਹਿਸੀਲਦਾਰ ਸੀ, ਉਹਨਾਂ ਨੇ ਅੱਜ ਸਾਨੂੰ ਪੌਣੇ ਤਿੰਨ ਵਜੇ ਪਤਾ ਲੱਗਿਆ ਕਿ ਉਹ ਛੁੱਟੀ ਤੇ, ਉਹ ਵੀ ਈਓ ਸਾਹਿਬ ਨੇ ਫੋਨ ਕਰਕੇ ਪੁੱਛਿਆ, ਜਦੋਂ ਕਿ ਸਾਰੇ ਐਮਸੀ ਡੇਢ ਵਜੇ ਦੇ ਹਾਜ਼ਰ ਸੀ ਅੰਦਰ।
ਤੇ ਹੁਣ ਫਿਰ ਹੁਣ ਅ, ਫਿਰ ਤੁਹਾਡਾ ਇਹ ਪ੍ਰਦਰਸ਼ਨ ਕਰਨ ਦਾ ਕੀ ਅ, ਮਨੋਰਥ ਹੈ?
ਮਨੋਰਥ ਸਾਡਾ ਇਹ ਆ ਵੀ ਸਾਡੀ ਇੱਥੇ ਕਨਵੀਨਰ ਲਾ ਕੇ ਤੁਰੰਤ ਚੋਣ ਕਰਵਾਈ ਜਾਵੇ, ਨਹੀਂ ਅਸੀਂ ਈਓ ਸਾਹਿਬ ਨੂੰ ਇੱਥੇ ਜਾਣ ਨਹੀਂ ਦਿੰਦੇ, ਅਸੀਂ ਵੀ ਇੱਥੇ ਧਰਨਾ ਜਾਰੀ ਰੱਖਾਂਗੇ।
ਈਓ ਸਾਹਿਬ ਨੂੰ ਤੁਸੀਂ ਅੰਦਰ ਕਮਰੇ ਦੇ ਵਿੱਚ ਰੱਖਿਆ ਹੋਇਆ ਹੁਣ?
ਹਾਂਜੀ, ਕਮਰੇ 'ਚ ਰੱਖਿਆ ਹੋਇਆ।
ਤੇ ਫਿਰ ਪ੍ਰਸ਼ਾਸਨਿਕ ਅਧਿਕਾਰੀ ਕੀ ਕਹਿੰਦੇ ਹੁਣ?
ਪ੍ਰਸ਼ਾਸਨਿਕ ਅਧਿਕਾਰੀ ਉਡੀਕੀ ਜਾਂਦੇ ਆ, ਕਹਿੰਦੇ ਵੀ ਕੋਈ ਹਜੇ ਕੋਈ ਦਿੱ- ਹਾਂ, ਦਿੱਤਾ ਨਹੀਂ ਜੀ ਉਹਨਾਂ ਨੇ ਰਿਸਪਾਂਸ।
ਕੀ ਰਣਨੀਤੀ ਰਹੂਗੀ ਫਿਰ ਤੁਹਾਡੀ ਹੁਣ ਇਸ ਮਾਮਲੇ ਨੂੰ?
ਰਣਨੀਤੀ ਤਾਂ ਅਸੀਂ ਚੋਣ ਕਰਵਾ ਕੇ ਉੱਠਾਂਗੇ ਜੀ, ਓਨਾ ਚਿਰ ਅਸੀਂ ਵੀ ਬੈਠੇ। ਸਾਡੀ ਪਿੰਡ ਦਾ ਬਹੁਤ ਬੁਰਾ ਹਾਲ ਆ, ਪਾਣੀ ਖੜਾ, ਕੋਈ ਇੱਥੇ ਪ੍ਰਬੰਧ ਨਹੀਂ, ਕੋਈ ਉਹ ਨਹੀਂ, ਅਫਸਰਸ਼ਾਹੀ ਆਪਦੀ ਮਰਜ਼ੀਆਂ ਕਰਦੀ ਇੱਥੇ।
ਕਾਰਨ ਤੁਹਾਨੂੰ ਕੀ ਲੱਗਦਾ ਕਿ ਇੱਥੇ ਜਿਹੜੀ ਚੋਣ ਆ, ਉਹ ਲਟਕਾਈ ਕਿਉਂ ਜਾ ਰਹੀ ਹੈ? ਅੱਜ ਪਤਾ ਲੱਗਿਆ ਭੁੱਚੋ ਵੀ ਅੱਜ ਚੋਣ ਸੀ, ਅੱਜ ਉੱਥੇ ਤਾਂ ਹੋ ਗਈ ਹੈ।
ਇਹ ਰਾਜਨੀਤਿਕ ਦਬਾਅ ਕਰਕੇ ਚ- ਟਾਲੀ ਜਾਂਦੀ ਹੈ ਜੀ।
ਮੈਂ ਤੁਸੀਂ ਸੱਤਾਧਾਰੀ ਧਿਰ ਦੇ ਬੰਦੇ ਹੋ ਜਾਂ ਹੋਰ ਕਿਸੇ ਦੇ ਹੋ?
ਅਸੀਂ ਤਾਂ ਆਜ਼ਾਦ ਆ ਜੀ।
ਅੱਛਾ।
ਹਾਂ, ਚਾਰ ਆਜ਼ਾਦ ਆ, ਤਿੰਨ ਅਕਾਲੀ ਦਲ ਦੇ।
ਤੇ ਇਹ ਮੈਨੂੰ ਲੱਗਦਾ ਪਹਿਲਾਂ ਹੀ ਉਹ ਅ, ਸੀਗਾ ਇਲਾਕਾ ਜਿੱਥੇ ਸਭ ਤੋਂ ਪਹਿਲਾਂ ਐਮਸੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਉਹ ਕਿੱਥੇ ਨੇ ਅੱਜ ਕੱਲ੍ਹ?
ਉਹ ਅੱਜ ਆਏ ਨਹੀਂ ਜੀ, ਉਹ ਤਿੰਨੇ ਬਾਈਕਾਟ ਕਰਕੇ। ਪਹਿਲਾਂ ਵੀ ਉਹਨਾਂ ਕਰਕੇ ਆ ਲੋਕ ਜਿਹੜੇ ਧਰਨੇ ਤੇ ਬੈਠੇ ਉਹਨਾਂ ਦੀ ਵਜ੍ਹਾ ਕਰਕੇ ਹੀ ਬੈਠੇ ਆ, ਪਹਿਲਾਂ ਤੋਂ ਨਹੀਂ ਉਹਨਾਂ ਨੇ ਉਹ ਕਰਿਆ।
ਨਹੀਂ, ਗੱਲ ਇਹ ਹੈ ਜੀ, ਸਾਡੇ ਇੱਥੇ ਅੱਜ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਰੱਖੀ ਗਈ ਸੀ। ਮਾਨਯੋਗ ਕਨਵੀਨਰ ਸਾਹਿਬ ਵੱਲੋਂ ਸਾਨੂੰ ਅੱਜ ਦੋ ਵਜੇ ਦਾ ਟਾਈਮ ਦਿੱਤਾ ਗਿਆ ਸੀ ਵੀ ਦੋ ਵਜੇ ਚੋਣ ਹੋਣੀ ਹੈ ਇੱਥੇ ਅੱਜ, ਜਿਹੜਾ ਸਾਡੇ ਨਗਰ ਪੰਚਾਇਤ ਦਾ ਪ੍ਰਧਾਨ ਤੇ ਵਾਈਸ ਸਰਪੰਚ ਚੁਣਿਆ ਸੀਗਾ। ਉਹਦੇ ਸੰਬੰਧ 'ਚ ਅੱਜ ਫੋਨ ਕਰਨ ਤੇ ਸਾਨੂੰ ਪਤਾ ਲੱਗਿਆ ਵੀ ਛੁੱਟੀ ਤੇ ਨੇ ਮੈਡਮ, ਅੱਜ ਆ ਨਹੀਂ ਸਕੇ ਕਿਸੇ ਨਿੱਜੀ ਕਾਰਨਾਂ ਕਰਕੇ। ਉਸ ਸੰਬੰਧੀ ਅਸੀਂ ਲੈਟਰ ਜਿਹੜਾ ਹੈ ਡੀ ਸਾਹਿਬ ਨੂੰ ਲਿਖਦੇ ਰਹੇ ਦੁਬਾਰੇ ਤੇ ਵੀ ਚੋਣ ਜਲਦੀ ਹੋਈ। ਉਸ ਸੰਬੰਧ ਵਿੱਚ ਨਾਲੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਹਾਜ਼ਰ ਆਏ ਸੀਗੇ, ਕੁੱਲ ਆਪਣੇ ਜਿਹੜੇ ਇਸ ਵਕਤ ਗਿਆਰਾਂ ਵਿੱਚੋਂ ਦਸ ਮੈਂਬਰ ਨੇ, ਜਿਹੜੇ ਇੱਕ ਦੀ ਡੈਥ ਹੋ ਚੁੱਕੀ ਸਾਡੇ ਪ੍ਰਧਾਨ ਜੀ ਜਿਹੜੇ ਪਹਿਲਾਂ ਸੀਗੇ, ਦਸ ਮੈਂਬਰ ਨੇ, ਉਹਨਾਂ ਚੋਂ ਸੱਤ ਮੈਂਬਰ ਹਾਜ਼ਰ ਆਏ ਸੀਗੇ ਅੱਜ ਤੇ ਤਿੰਨ ਮੈਂਬਰ ਹਾਜ਼ਰ ਨਹੀਂ ਆਏ ਸੀਗੇ। ਉਹਨਾਂ ਸੱਤਾਂ ਮੈਂਬਰਾਂ ਵੱਲੋਂ ਸਾਨੂੰ ਲਿਖ ਕੇ ਦਿੱਤਾ ਗਿਆ ਵੀ ਪ੍ਰਧਾਨ ਦੀ ਚੋਣ ਜਲਦ ਅ, ਜਲਦ ਤੋਂ ਜਲਦ ਕਰਾਈ ਜਾਵੇ।
ਅਤੇ ਉਸ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਜੇ ਨਹੀਂ ਚੋਣ ਜਲਦੀ ਕਰਵਾਈ ਜਾਂਦੀ ਤਾਂ ਅ, ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਊਗਾ ਉਹਨਾਂ ਵੱਲੋਂ।
ਹੁਣ ਤੁਹਾਡਾ ਦਰਵਾਜ਼ਾ ਬੰਦ ਕਰਕੇ ਬਾਹਰ ਬੈਠੇ ਨੇ। ਪਤਾ ਲੱਗਿਆ ਕਿ ਜਿਹੜੇ ਤਿੰਨ ਸੱਤਾਧਾਰੀ ਧਿਰ ਦੇ ਨਾਲ ਐਮ- ਸੰਬੰਧਿਤ ਐਮਸੀਜ਼ ਨੇ, ਉਹਨਾਂ ਨੇ ਬਾਈਕਾਟ ਕੀਤਾ ਹੋਇਆ।
ਅੱਛਾ ਜੀ।
ਜਿਹੜੇ ਸੱਤ ਹੈ, ਉਹ ਇਹ ਕਹਿੰਦੇ ਆ ਕਿ ਜਦੋਂ ਤੱਕ ਅੱਜ ਚੋਣ ਨਹੀਂ ਹੁੰਦੀ ਜਾਂ ਅਧਿਕਾਰੀ ਭਰੋਸਾ ਨਹੀਂ ਦਿੰਦੇ, ਉਦੋਂ ਤੱਕ ਅਸੀਂ ਈਓ ਸਾਹਿਬ ਨੂੰ ਬਾਹਰ ਨਹੀਂ ਜਾਣ ਦੇਵਾਂਗੇ।
ਦੇਖੋ ਜੀ, ਸਾਡਾ ਜਿਹੜਾ ਪਾਰਟੀਆਂ ਨਾਲ ਸਾਡਾ ਕੋਈ ਮਕਸਦ ਨਹੀਂ ਹੈ। ਜੋ ਸਾਡੇ ਮੈਂਬਰ ਸਾਹਿਬਾਨ ਹਾਜ਼ਰ ਆਏ ਸੀਗੇ, ਉਹਨਾਂ ਦੇ ਸਾਡੇ ਅਸੀਂ ਹਾਜ਼ਰੀ ਲੈ ਲਈ ਹੈ ਅਤੇ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੈ। ਜਲਦੀ ਚੋਣ ਰਾਜਨੀਤਿਕ ਮੈਡਮ ਨਾਲ ਮੇਰੀ ਗੱਲ ਹੋਈ ਸੀ, ਮੈਡਮ ਤਹਿਸੀਲਦਾਰ ਨਾਲ, ਉਹ ਕਹਿੰਦੇ ਸ਼ੁੱਕਰਵਾਰ ਨੂੰ ਸ਼ਾਇਦ ਉਹ ਹਾਜ਼ਰ ਹੋਣਗੇ, ਤਿੰਨ ਦਿਨ ਦੀ ਛੁੱਟੀ 'ਤੇ ਗਏ ਨੇ ਮੈਡਮ ਕਹਿੰਦੇ। ਫੋਨ 'ਤੇ ਦੱਸਿਆ ਗਿਆ, ਲਿਖਤੀ ਸਾਨੂੰ ਕੋਈ ਸੂਚਨਾ ਪ੍ਰਾਪਤ ਨਹੀਂ ਹੋਈ ਇਸ ਸੰਬੰਧੀ।
ਹੁਣ ਕੋਈ ਸੀਨੀਅਰ ਸੀਨੀਅਰ ਅਧਿਕਾਰੀ ਆ ਰਹੇ ਨੇ ਇੱਥੇ ਜਾਂ ਕ- ਫਿਰ ਕੋਈ ਸੋਲਵ ਇਹਨਾਂ ਨਾਲ ਗੱਲਬਾਤ ਨਿਬੜ?
ਨਹੀਂ ਨਹੀਂ, ਇਹਨਾਂ ਨਾਲ ਮੈਂ ਕਰ ਰਿਹਾ ਇਹ ਗੱਲਬਾਤ। ਸਾਡੇ ਵੱਲੋਂ ਸਾਡੇ ਆਪਣੇ ਬੰਦੇ ਨੇ, ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਇਹਨਾਂ ਨਾਲ ਰਲ ਕੇ ਹੀ ਸਾਰਾ ਸ਼ਹਿਰ ਚਲਾਉਂਦੇ ਹਾਂ। ਹਰ ਟਾਈਮ ਸਾਡਾ ਮਤਲਬ ਕੰਮ ਸਾਥ ਦਿੰਦੇ ਨੇ ਹਰ ਥਾਂ। ਮੈਨੂੰ ਪੂਰਾ ਯਕੀਨ ਹੈ ਵੀ ਇਹ ਸਾਡੀ ਗੱਲ ਸੁਣਨਗੇ ਅਤੇ ਇਹਨਾਂ ਨੂੰ ਵੀ ਮੈਂ ਉਤਾਰਾ ਕੀਤਾ ਜਿਹੜਾ ਸੀ ਲੈਟਰ ਮੇਰੇ ਵੱਲੋਂ ਸੂਚਿਤ ਕੀਤਾ ਹੈ ਡੀ ਸਾਹਿਬ ਨੂੰ, ਅਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਡੀ ਮਤਲਬ ਗੱਲ ਨੂੰ ਮੰਨਦੇ ਹੋਏ ਅਤੇ ਅਸੀਂ ਜਲਦੀ ਜਲਦੀ ਮਤਲਬ ਚੋਣ ਦੁਬਾਰਾ ਜਲਦੀ ਹੋ ਜਾਊਗੀ, ਕਿਉਂਕਿ ਡੀ ਸਾਹਿਬ ਨੇ ਕਨਵੀਨਰ ਨਿਯੁਕਤ ਕੀਤਾ ਹੋਇਆ, ਮੈਡਮ ਜਲਦੀ ਛੁੱਟੀ ਤੋਂ ਵਾਪਸ ਆ ਕੇ ਜਲਦੀ ਚੋਣ ਕਰਾਉਣਗੇ ਜੀ। ਮੈਨੂੰ ਪੂਰੀ ਉਮੀਦ ਹੈ ਜੀ।
Thank you.